ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਚੰਗੀ ਸਿਹਤ ਸਿਹਤ ਸਹੂਲਤਾਂ, ਚੰਗੀ ਸਿੱਖਿਆ ਤੇ ਸਭ ਤੋਂ ਵੱਡੀ ਗੱਲ ਹੈ ਲੋਕਾਂ ਨੂੰ ਰੁਜ਼ਗਾਰ ਦੇਣਾ। ਉਹ ਵੀ ਜਿਹੜੀ ਜਿਹੜੀ ਸਰਕਾਰੀ ਨੌਕਰੀ ਆ, ਤੁਹਾਨੂੰ ਪਤਾ ਇਹਦੀ ਬਹੁਤ ਇੰਪੋਰਟੈਂਸ ਹੁੰਦੀ ਆ ਲੋਕਾਂ ਵਾਸਤੇ। ਤੇ ਇਹ ਜਿਵੇਂ ਦੱਸਿਆ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿ ਜਿਹੜਾ ਹੈਗਾ ਇਹ ਦੋ ਦੋ ਸੌ ਤਰਾਨਵੇਂ ਨੂੰ ਅੱਜ ਦਿੱਤੀ ਹੈ, ਜਿਹਦੇ ਚੋਂ ਦੋ ਸੌ ਤਰੇਹਠ ਮੇਰੇ ਮਹਿਕਮੇ ਨਾਲ ਸੰਬੰਧਿਤ ਹੈ ਜੀ, ਜਿਹਦੇ ਵਿੱਚ operation theatre assistant, ophthalmic officer ਹੁੰਦੇ ਆ, ਜਿਹੜੇ ਅੱਖਾਂ ਦੇ ਜਿਹੜਾ ਤੁਹਾਡੇ ਜਿਹੜੇ ਚੈੱਕਅਪ ਕਰਦੇ ਆ, ਡਾਕਟਰ ਨਹੀਂ ਹੁੰਦੇ ਲੇਕਿਨ ਉਹ ਬਾਕੀ ਜਿਹੜਾ ਸਪੋਰਟਿੰਗ ਸਟਾਫ ਹੈ ਸਾਰਾ ਕੰਮ ਉਹਨਾਂ ਨੇ ਜਿਹੜੀ ਇਨੀਸ਼ੀਅਲ ਐਗਜ਼ਾਮੀਨੇਸ਼ਨ ਉਹਨਾਂ ਨੇ ਕਰਨਾ, ਐਨਕਾਂ ਦੇ ਨੰਬਰ ਦੇਣੇ, ਆਪਰੇਸ਼ਨ ਦੇ ਵਿੱਚ ਮਦਦ ਕਰਨੀ, ਓਫਥੈਲਮਿਕ ਆਫੀਸਰਸ ਕਹਿੰਦੇ ਆ ਉਹਨਾਂ ਨੂੰ। ਤੇ ਇਸੇ ਤਰ੍ਹਾਂ ਜਿਹੜੇ ਤੁਹਾਡੇ multi purpose health worker female ਹੈ ਉਹ ਹੈਗੇ ਆ, ਲੈਬੋਰਟਰੀ ਟੈਕਨੀਸ਼ੀਅਨ ਹੈਗੇ ਆ ਜਿਹੜੇ ਗ੍ਰੇਡ ਟੂ ਜਿਹਨਾਂ ਨੂੰ ਅਸੀਂ ਕਹਿੰਦੇ ਆ, ਜਿਹਨਾਂ ਜਿਨ੍ਹਾਂ ਨੇ ਕਿ ਜਿਹੜੀਆਂ ਡਿਸਪੈਂਸਰੀਆਂ ਦੇ ਵਿੱਚ, ਸਬ ਡਿਵੀਜ਼ਨ ਹਸਪੀਟਲ ਦੇ ਵਿੱਚ, ਸੀ ਐਸ ਸੀਜ਼ ਦੇ ਵਿੱਚ ਜਿਹੜੀਆਂ ਲੈਬੋਰਟਰੀਜ਼ ਆ ਉਹਦੇ ਜਿਹੜੇ ਟੈਸਟ ਕਰਨੇ ਆ ਸਾਰੇ। ਤੇ ਇਸੇ ਤਰ੍ਹਾਂ ਟੈਕਨੀਕਲ ਐਜੂਕੇਸ਼ਨ ਤੇ ਦੂਜੇ ਜਿਹੜੇ ਸੀਗੇ ਆਪਣੇ ਵਾਟਰ ਸਪਲਾਈ ਸੈਨੀਟੇਸ਼ਨ ਤੋਂ ਟੋਟਲ ਦੋ ਸੌ ਤਰਾਨਵੇਂ ਸੀਗੇ। ਸੋ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਜੀ। ਇਹ ਲਗਾਤਾਰ ਜਿਹੜੀ ਪ੍ਰੋਸੈਸ ਹੈ ਇਹ ਸਾਡੀ ਚੱਲਦੀ ਰਹੇਗੀ। ਚਾਰ ਸੌ ਡਾਕਟਰਾਂ ਦੀ recruitment ਹੈ, ਉਹਨਾਂ ਦਾ ਕੱਲ੍ਹ ਨੂੰ ਐਗਜ਼ਾਮ ਹੋਣਾ ਜਾਂ ਹੋ ਜਾਏਗਾ। ਉਹ ਸਾਨੂੰ ਉਮੀਦ ਹੈ ਕਿ ਅਕਤੂਬਰ ਦੇ ਵਿੱਚ ਚਾਰ ਸੌ ਡਾਕਟਰ ਆ ਜਾਣਗੇ ਸਾਡੇ ਕੋਲੇ। ਇਸੇ ਤਰ੍ਹਾਂ ਸਾਡੇ ਜਿਹੜੇ ਨੌ ਸੌ ਅੱਸੀ ਦੇ ਕਰੀਬ ਹੈਗੇ ਜਿਹੜੇ ਮਲਟੀਪਰਪਸ ਹੈਲਥ ਵਰਕਰ ਫੀਮੇਲ, ਉਹਨਾਂ ਦਾ ਵੀ ਟੈਸਟ ਹੋ ਗਿਆ, ਉਹਨਾਂ ਦੀ ਵੀ ਜਿਹੜੀ ਹੈਗੀ ਆ ਸਰਟੀਫਿਕੇਟ ਵੈਰੀਫਿਕੇਸ਼ਨ ਚੱਲਦੀ ਆ। ਤੋ ਇਹ ਵਾਲੀ ਜਿਹੜੀ ਸਾਡੇ ਮਲਟੀਪਰਪਸ ਹੈਲਥ ਵਰਕਰ ਫੀਮੇਲ ਹੈ, ਜਿਹਨਾਂ ਨੂੰ ਪਹਿਲਾਂ ਆਪਾਂ ਏ ਐਨ ਐਮ ਵੀ ਕਹਿ ਦਿੰਦੇ ਸੀ, ਜਿਹੜੀਆਂ ਕਿ ਲੜਕੀਆਂ ਪਿੰਡਾਂ ਦੀਆਂ ਡਿਸਪੈਂਸਰੀਆਂ ਦੇ ਵਿੱਚ ਜਿਹੜਾ ਮੁੱਢਲਾ ਸਾਡਾ ਜਿਹੜਾ ਢਾਂਚਾ ਹੈਗਾ ਉਹਦੇ ਵਿੱਚ ਕੰਮ ਕਰਦੀਆਂ, ਉਹਨਾਂ ਦੀ ਵੀ ਸਾਰੀ ਪੰਜਾਬ ਦੀ ਸਾਰੀ ਕਮੀ ਪੂਰੀ ਹੋ ਜਾਏਗੀ। ਸੁਪਰ ਸਪੈਸ਼ਲਿਸਟ ਤੇ ਸਪੈਸ਼ਲਿਸਟ ਅਸੀਂ ਐਨ ਐਚ ਐਮ ਦੇ ਥਰੂ ਰਿਕਰੂਟ ਕਰ ਰਹੇ ਹਾਂ, ਸੁਪਰ ਸਪੈਸ਼ਲਿਸਟ ਨੂੰ ਵੀ ਰਿਕਰੂਟ ਕਰ ਰਹੇ ਹਾਂ। ਸੋ ਜਿਹੜਾ ਇਹ ਵੀ ਕਰ ਰਹੇ ਹਾਂ ਜੀ, ਦਵਾਈਆਂ ਅਸੀਂ ਪਹੁੰਚਾਤੀਆਂ, ਐਕਸਰੇ ਅਲਟਰਾਸਾਊਂਡ ਦੀਆਂ ਮਸ਼ੀਨਾਂ ਪਹੁੰਚਾਤੀਆਂ। ਸੋ ਲਗਾਤਾਰ ਜਿਹੜੀ ਸਿਹਤ ਕ੍ਰਾਂਤੀ ਹੈ ਉਹ ਅੱਗੇ ਜਿਹੜੀ ਹੈਗੀ ਆ ਵੱਧ ਰਹੀ ਆ ਔਰ ਪੰਜਾਬ ਦੇ ਲੋਕਾਂ ਨੂੰ ਬਹੁਤ ਵਧੀਆ ਸਿਹਤ ਸਹੂਲਤਾਂ ਦੇਣ ਵਾਸਤੇ ਵਚਨਬੱਧ ਹੈ ਸਰਕਾਰ।
ਇੱਕ ਡਾਕਟਰ ਸਾਹਿਬ, ਕੱਲ ਸੈਕਟਰੀ ਦੇ ਨਾਲ ਕੁਝ ਡਾਕਟਰਾਂ ਦੀ ਜਿਹੜੀ ਮੀਟਿੰਗ ਹੋਈ ਆ?
ਹਾਂ, ਸਾਡੀ ਜਿਹੜੇ ਪੀ ਸੀ ਐਮ ਐਸ ਦੇ ਡਾਕਟਰ ਹੈਗੇ ਉਹਨਾਂ ਨਾਲ ਮੀਟਿੰਗ ਹੋਈ ਆ। ਉਹਨਾਂ ਦੀ ਜਿਹੜੀ ਮੰਗ ਹੈਗੀ ਆ ਉਹ ਚਾਰ ਨੌ ਚੌਦਾਂ ਦੀ, ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਆ ਅੱਜ। ਅਸੀਂ ਉਹਨਾਂ ਨੂੰ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹਨੂੰ ਸਟ੍ਰਾਈਕ ਨੂੰ ਡੈਫਰ ਕਰ ਦੇਣ ਉਹ, ਤੇ ਅਸੀਂ ਉਹ ਜਿਹੜਾ ਹੈਗਾ ਹਾਈਐਸਟ ਲੈਵਲ ਟੇਕ ਅਪ ਕਰ ਰਹੇ ਹਾਂ ਜਿੰਨੀਆਂ ਵੀ ਉਹਨਾਂ ਦੀਆਂ ਮੰਗਾਂ ਹੈਗੀਆਂ, ਚਾਹੇ ਉਹਨਾਂ ਦਾ ਅਰੀਅਰਸ ਦਾ ਹੈਗਾ। ਦੇਖੋ, ਉਹਨਾਂ ਨੇ ਉਹਨਾਂ ਦੀ ਇੱਕ ਮੰਗ ਸੀ ਕਿ ਡਾਕਟਰਾਂ ਦੀ recruitment ਹੋਣੀ ਚਾਹੀਦੀ ਆ, ਉਹ ਅਸੀਂ ਸ਼ੁਰੂ ਕਰਤੀ। ਉਹਨਾਂ ਦਾ ਮੰਗ ਹੈਗੀ ਆ ਜਿਹੜੀ ਕਿ ਡਾਕਟਰਾਂ ਦੀ ਸਿਕਿਉਰਿਟੀ ਹੋਣੀ ਚਾਹੀਦੀ ਆ, ਉਹਦੇ ਵਾਸਤੇ ਮੈਂ ਪਰਸਨਲ ਲੈਵਲ ਤੇ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਕਰਕੇ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅਸੀਂ ਕੁਝ ਜਗ੍ਹਾ ਤੇ ਜਿਹੜੀ ਹੈਗੀ ਆ ਉਹਨਾਂ ਨੂੰ ਟੈਂਪਰੇਰੀ ਅਰੇਂਜਮੈਂਟ ਕਰਕੇ ਕਿਤੇ ਹੋਮ ਗਾਰਡਸ ਨਾਲ ਦੂਜਾ ਕਰ ਰਹੇ ਹਾਂ। ਫਾਈਨੈਂਸ ਵਾਲਿਆਂ ਨੂੰ ਗਈ ਹੋਈ ਆ ਫਾਈਲ, ਉਹਨਾਂ ਨੂੰ ਮੈਂ ਬੇਨਤੀ ਕੀਤੀ ਆ, they have agreed, ਉਹ ਸਾਨੂੰ ਫੰਡਸ ਅਲੋਟ ਕਰਨਗੇ। ਅਸੀਂ ਸੀ ਸੀ ਟੀ ਵੀ ਵੀ ਲਗਾ ਰਹੇ ਹਾਂ, ਲਾਈਟਾਂ ਵੀ ਲਗਾ ਰਹੇ ਹਾਂ ਔਰ ਨਵੇਂ ਸਿਕਿਉਰਿਟੀ ਗਾਰਡ ਵੀ ਰੱਖ ਰਹੇ ਹਾਂ। ਸਾਰਾ ਕੁਝ ਕਰ ਦਾਂਗੇ, ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਸੋ ਮੈਂ I would request them ਕਿ ਉਹ ਜਿਹੜੀ ਗਵਰਨਮੈਂਟ ਦੇ ਨਾਲ ਉਹਨਾਂ ਦੀ ਗੱਲਬਾਤ ਚੱਲਦੀ ਪਈ ਆ, ਸੈਕਟਰੀ ਸਾਹਿਬ ਨੇ ਵੀ ਗੱਲਬਾਤ ਕੀਤੀ ਹੈ, ਅਗਲੇ ਹਫ਼ਤੇ ਉਹਨਾਂ ਨੂੰ ਮੈਂ ਵੀ ਬੁਲਾਵਾਂਗਾ ਤੇ ਅਸੀਂ ਉਹਨਾਂ ਦਾ ਜਿਹੜਾ ਹੈਗਾ ਸੀ ਐਮ ਸਾਹਿਬ ਦੇ ਨਾਲ ਕਰਕੇ ਉਹਨਾਂ ਦੀ ਜਿਹੜੀਆਂ ਸਾਰੀਆਂ ਪ੍ਰੋਬਲਮ ਆ ਡਿਸਕਸ ਕਰਕੇ ਇੱਕ ਇੱਕ ਕਰਕੇ ਸਾਰੀਆਂ ਹੱਲ ਕਰਾਂਗੇ। ਸੋ ਆਈ ਰਿਕੁਐਸਟ them ਕਿ ਲੋਕਾਂ ਨੂੰ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਤੁਸੀਂ ਆਮ ਆਦਮੀ ਕਲੀਨਿਕ ਜਾ ਕੇ ਵਿਜ਼ਿਟ ਕਰੋ। ਮੇਰੇ ਕੋਲੇ ਤੁਹਾਡੇ ਇੱਕ ਪ੍ਰਾਈਮ ਏਸ਼ੀਆ ਵਾਲੇ ਆਏ ਸੀ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ, ਉਹ ਗਏ ਸੀ, ਫਿਰ ਉਹਨਾਂ ਨੇ ਪ੍ਰੋਗਰਾਮ ਵੀ ਕੀਤਾ ਸੀ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਾਓ, ਉਹਦੀ ਕਵਰੇਜ ਕਰੋ। ਮੈਂ ਤੁਹਾਨੂੰ ਇਨਵਾਈਟ ਕਰਦਾ, ਤੁਸੀਂ ਸੁਪਰ ਸਪੈਸ਼ਲਟੀ ਵਿੰਗ ਵਿੱਚ ਜਾਓ, ਉਹਦੀ ਕਵਰੇਜ ਕਰੋ। ਤੁਸੀਂ ਐਮਰਜੈਂਸੀ ਦੇਖ ਕੇ ਆਓ, ਜਿਵੇਂ ਸਾਡਾ ਮਾਤਾ ਕੌਸ਼ੱਲਿਆ ਹਸਪੀਟਲ 'ਚ ਬਣ ਗਈ ਆ, ਲੁਧਿਆਣੇ ਬਣ ਰਹੀ ਆ। ਤੁਸੀਂ ਜਾ ਕੇ ਜੇ ਤਾਂ ਉੱਥੇ ਕੰਮ ਹੋ ਰਿਹਾ, ਤੁਸੀਂ ਜੋ ਐਕਚੁਅਲੀ ਜਿਹੜਾ ਤੁਹਾਡਾ ਅਸਲੀ ਕੰਮ ਵੀ ਹੈ ਇਹ ਜੀ, ਮੰਨ ਲਓ ਨਾ ਤੁਸੀਂ ਜਿਹੜੀ ਅਸਲ ਪਿਕਚਰ ਹੈ ਲੋਕਾਂ ਸਾਹਮਣੇ ਉਹ ਰੱਖੋ, ਤੇ ਉਹਦੇ ਨਾਲ ਜਿਹੜਾ ਤੁਹਾਨੂੰ ਆਪਣੇ ਆਪ ਹੀ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਏਗਾ।
ਕਿੰਨੇ ਨਵੇਂ ਹੋਰ ਮੁਹੱਲਾ ਕਲੀਨਿਕ ਤਿਆਰ ਹੋ ਚੁੱਕੇ ਔਰ ਕਦੋਂ ਤੱਕ ਕਦੋਂ ਤੱਕ?
ਤੀਹ ਹੋ ਚੁੱਕਿਆ, ਤੀਹ ਹੋ ਚੁੱਕਿਆ ਜੀ। ਉਹ ਸੀਐਮ ਸਾਹਿਬ ਨੇ ਬਸ ਹੁਣ ਸਾਨੂੰ ਜਿਹੜਾ ਹੈਗਾ ਸੀ ਫਾਈਨਲ, ਜਿਵੇਂ ਉਹਦੀ ਐਚ ਆਰ ਦੀ ਡਿਪਲੋਇਮੈਂਟ, ਮੈਡੀਸਨ ਪਹੁੰਚਾਉਣੀ ਆ, ਉਹ ਚੱਲ ਰਹੀ ਆ। ਹਫ਼ਤੇ ਦਸ ਦਿਨ ਸੀਐਮ ਸਾਹਿਬ ਜਦੋਂ ਡੇਟ ਦੇਣਗੇ, ਇਨਾਗੂਰੇਸ਼ਨ ਹੋ ਜਾਏਗੀ।